ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਿੱਖ ਕੌਮ ਦੇ ਚਰਨਾਂ 'ਚ ਨਿਮਰਤਾ ਸਹਿਤ ਰਾਗੀ ਢਾਡੀ ਕੌਮ ਦੇ ਪ੍ਰਚਾਰਕਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ, ਜੋ ਕਿ 1 ਦਸੰਬਰ ਨੂੰ ਜਾਂ ਪਹਿਲੋਂ ਵਡਭਾਗ ਸਿੰਘ ਦੇ ਚੇਲੇ ਧੀਰ ਮੱਲੀਏ ਉਹਨਾਂ ਦਾ ਜਨਮ ਦਿਨ ਮਨਾਉਂਦੇ ਨੇ ਤੇ ਜਿਹੜੇ ਪੰਜਾਬ ਦੇ ਵਿੱਚ ਗੱਦੀਆਂ ਲਾਉਂਦੇ ਨੇ ਤੇ ਭੋਲੀ ਭੋਲੀ ਲੋਕਾਂ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਤੋੜ ਕੇ ਤੇ ਉਹ ਆਪਣੇ ਨਾਲ ਜੋੜਦੇ ਆ ਜਾਂ ਵਡਭਾਗ ਸਿੰਘ ਨਾਲ ਜੋੜਦੇ ਆ ਤੇ ਝੂਠੀਆਂ ਕਹਾਣੀਆਂ ਬਣਾ ਕੇ, ਵੀਰ ਨਾਹਰ ਸਿੰਘ ਦੀਆਂ ਜਾਂ ਹੋਰ ਕਹਾਣੀਆਂ ਬਣਾ ਕੇ। ਸਿੱਖ ਧਰਮ ਕਿਸੇ ਵੀ ਦੈਵੀ ਸ਼ਕਤੀ ਨੂੰ ਨਹੀਂ ਮੰਨਦਾ। ਸਿੱਖ ਧਰਮ ਸਿਰਫ ਅਕਾਲ ਤਖਤ, ਆਪਣਾ ਅਕਾਲ ਪੁਰਖ ਵਾਹਿਗੁਰੂ ਦਾ ਪੁਜਾਰੀ ਹੈ, ਪ੍ਰਮਾਤਮਾ ਨਾਲ ਸਾਨੂੰ ਗੁਰੂ ਸਾਹਿਬ ਲੜ ਲਾ ਗਏ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ, ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਰਾ ਹੀ ਉਪਦੇਸ਼ ਅਕਾਲ ਪੁਰਖ ਪ੍ਰਮਾਤਮਾ ਨਾਲ ਜੋੜਨ ਦਾ। ਇਸ ਕਰਕੇ ਮੈਂ ਸਾਰੀਆਂ ਗ੍ਰੰਥੀ ਸਭਾਵਾਂ ਨੂੰ, ਰਾਗੀ ਸਭਾਵਾਂ ਨੂੰ ਔਰ ਬੇਨਤੀ ਆ ਵੀ ਕੋਈ ਵੀ ਇਹੋ ਜਿਹੇ ਪ੍ਰੋਗਰਾਮ ਜਾ ਕੇ ਅਖੰਡ ਪਾਠ ਸਾਹਿਬ ਨਾ ਕਰੇ, ਕੋਈ ਗੁਰੂ ਘਰ ਦਾ ਰਾਗੀ ਜਾ ਕੇ ਕੀਰਤਨ ਨਾ ਕਰੇ, ਕੋਈ ਗੁਰੂ ਘਰ ਦਾ ਜਾ ਕੇ ਢਾਡੀ ਇਹਨਾਂ ਨੇ ਕੋਈ ਢਾਡੀ ਵਾਰਾਂ ਨਾ ਸੁਣਾਵੇ। ਤੇ ਬੇਨਤੀ ਆ ਜਿਹੜੇ ਅਕਾਲ ਤਖਤ ਸਾਹਿਬ ਤੋਂ ਜਾਂ ਸਾਡੇ ਛੇਕੇ ਹੋਏ ਨੇ ਸਿੱਖ ਰਹਿਤ ਮਰਯਾਦਾ ਅਨੁਸਾਰ, ਕਿੱਥੇ ਲਿਖਿਆ ਧੀਰ ਮੱਲੀਆਂ ਨਾਲ ਆਪਣੇ ਮੀਣਿਆਂ ਨਾਲ ਪ੍ਰਿਥੀ ਚੰਦ ਨਹੀਂ ਵਰਤਣਾ, ਉੱਥੇ ਧੀਰਮੱਲ ਖਾਸ ਕਰਕੇ ਵਰਤਿਆ ਹੈ। ਤੇ ਧੀਰਮੱਲ ਉਹ ਸੀ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਚਲਾਈ ਤੇ ਬਾਅਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਸਿੰਘ ਭੇਜੇ ਦਮਦਮ ਧਰਤੀ ਤੋਂ ਤੇ ਗੁਰੂ ਸਾਹਿਬ ਸਰੂਪ ਨਹੀਂ ਦਿੱਤਾ ਸੀ। ਤੇ ਇਹਨਾਂ ਦੀਆਂ ਹੋਰ ਵੀ ਬੜੀਆਂ ਵੱਡੀਆਂ ਗਲਤੀਆਂ ਨੇ। ਫਿਰ ਇਸ ਕਰਕੇ ਸਾਰੇ ਰਾਗੀਆਂ ਨੂੰ ਬੇਨਤੀ ਵੀ ਕੱਲ੍ਹ ਨੂੰ ਜਥੇਬੰਦੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ, ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ, ਇੰਟਰਨੈਸ਼ਨਲ ਪੰਥਕ ਦਲ, ਏਕ ਨੂਰ ਖਾਲਸਾ ਫੌਜ ਤੇ ਹੋਰ ਫਿਰੋਜ਼ਪੁਰ ਦੀਆਂ ਸਿੱਖ ਜਥੇਬੰਦੀਆਂ ਸਾਰੇ ਪੰਜਾਬ ਦੀਆਂ, ਵੀ ਕਿਤੇ ਕਾਰਵਾਈ ਹੋਈ ਕਿਸੇ ਗ੍ਰੰਥੀ ਤੇ ਵੀ ਕੋਈ ਕਾਰਵਾਈ ਕਰਾਉਣੀ ਪਈ, ਫਿਰ ਕੋਈ ਭਾਈ ਇਤਰਾਜ਼ ਨਾ ਕਰੇ ਵੀ ਸਾਡੇ ਤੇ ਨਜਾਇਜ਼ ਪਰਚਾ ਕਰਤਾ ਜਾਂ ਸਾਨੂੰ ਅਕਾਲ ਤਖਤ ਤੇ ਪੇਸ਼ ਕੀਤਾ ਹੈ। ਇਹ ਸਾਰਿਆਂ ਨੂੰ ਬੇਨਤੀ ਹੈ ਨਿਮਰਤਾ ਸਹਿਤ ਹੱਥ ਜੋੜ ਕੇ, ਜਿਹੜੀ ਸਿੱਖ ਰਹਿਤ ਮਰਯਾਦਾ ਆਪਾਂ ਹੀ ਭਾਈ ਲਾਗੂ ਕਰਾਉਣੀ ਹੈ। ਕੋਈ ਵੀ ਸਿੱਖ ਰਹਿਤ ਮਰਯਾਦਾ ਦਾ ਵਿਰੋਧ ਕਰੂਗਾ ਜਾਂ ਉਹਦੇ ਉਲਟ ਜਾਊ ਤਾਂ ਅਸੀਂ ਭਾਈ ਕਾਰਵਾਈ ਕਰਾਵਾਂਗੇ। ਫਿਰ ਜ਼ਿੰਮੇਵਾਰੀ ਉਹਨਾਂ ਦੇ ਕਮੇਟੀਆਂ ਦੀ ਹੋਊ ਜਾਂ ਗ੍ਰੰਥੀ ਸਿੰਘ ਦੀ ਹੋਊਗੀ ਜਾਂ ਕੋਈ ਵੀ ਪ੍ਰਚਾਰਕ ਦੀ ਹੋਊਗੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।